ਸਿੱਕਲਜੀ ਤੁਸੀਂ ਵੀ ਕਰਿਓ ਰਿਆਸਤ ਨਿਊਜ਼ ਤੇ ਮੈਂ ਜਸ ਖੈਰਾ ਹਾਰ ਸ਼ੁੱਕਰਵਾਰ ਡੇਂਗੂ ਤੇ ਬਾਰ ਇਸੋ ਮੁਹਿੰਮ ਦੇ ਤਹਿਤ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਕੇਸਾਂ ਦੇ ਵਿੱਚ ਪਰੇ ਗ੍ਰਾਵਟਾਈ ਸੀ ਤਾਂ ਹੁਣ ਜਿਹੜੀ ਇਹ ਮੁਹਿੰਮ ਆ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਆ ਦੱਸਦੀ ਏ ਕਿ ਆਯੂਸ਼ਮਾਨ ਆਰੋਗਿਆ ਕੇਂਦਰ ਸੱਤ ਫੇਸਾ ਮੋਹਾਲੀ ਤੋਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਮੁਹਿੰਮ ਅੱਜ ਮੋਹਾਲੀ ਦੇ ਵਿੱਚ ਸ਼ੁਰੂ ਕੀਤੀ ਗਈ ਆ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਜਿਹੜੀ ਇਹ ਮੁਹਿੰਮਾ ਹੋਣਾ ਲਗਾਤਾਰ ਚੱਲਦੀ ਹੋਈ ਨਜ਼ਰ ਆਵੇਗੀ ਦੱਸਦੀ ਏ ਕਿ ਅੱਜ ਇਸ ਦੀ ਸ਼ੁਰੂਆਤ ਆ ਜਿਹੜੀ ਉਹ ਕੀਤੀ ਗਈ ਆ ਡਾਕਟਰ ਬਲਬੀਰ ਸਿੰਘ ਆ ਕੇਂਦਰੀ ਮੰਤਰੀ ਜਿਹੜੇ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਵੱਲੋਂ ਜਿਹੜੀ ਇੱਥੋਂ ਇੱਕ ਰੈਲੀ ਆ ਜਿਹੜੀ ਉਹ ਸ਼ੁਰੂ ਕੀਤੀ ਜਾਵੇਗੀ ਜਿਸ ਦੇ ਨਾਲ ਜਿਹੜਾ ਮੁਹਾਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਪੈਦਲ ਯਾਤਰਾ ਕਰਕੇ ਜਿਹੜਾ ਇਹ ਇਲਾਕੇ ਦਾ ਜਾਇਜ਼ਾ ਲਿਆ ਜਾਵੇਗਾ ਦੱਸਦੀ ਹੈ ਕਿ ਡੇਂਗੂ ਦੇ ਕੇਸਾਂ ਦੇ ਵਿੱਚ ਵਾਧੇ ਦੇ ਕਾਰਨ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇੱਕ ਸਕੀਮ ਆ ਜਿਹੜੀ ਉਹ ਸ਼ੁਰੂ ਕੀਤੀ ਆ ਇੱਕ ਮਹਿੰਮ ਸ਼ੁਰੂ ਕੀਤੀ ਗਈ ਆ ਦੱਸਦੀ ਹੈ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜੀ ਮਹਿੰਮ ਆ ਉਹ ਸ਼ੁਰੂ ਕਰ ਦਿੱਤੀ ਗਈ ਆ ਆਯੁਸ਼ਮਾਨ ਅਰੋਗਿਆ ਕੇਂਦਰ ਮੁਹਾਲੀ 7 ਫੇਸ ਤੋਂ ਜਿਹੜੀ ਇਹ ਸ਼ੁਰੂ ਕੀਤੀ ਗਿਆ ਦੱਸਦੀ ਹੈ ਕਿ ਇਸ ਦੇ ਵਿੱਚ ਲੋਕਾਂ ਨੂੰ ਵੀ ਵੱਧ ਚੜ ਕੇ ਹਿੱਸਾ ਪਾਉਣ ਦੀ ਜਿਹੜੀ ਗੱਲ ਹੈ ਉਹ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕਹੀ ਗਈ ਸੀ ਪਹਿਲਾਂ ਵੀ ਜਿਹੜਾ ਇਹ ਇਹ ਮੁਹਿੰਮ ਚੱਲਦੀ ਹੋਈ ਨਜ਼ਰ ਆ ਰਹੀ ਸੀ ਜਿਸ ਦੇ ਨਾਲ ਜਿਹੜਾ ਕੇਸਾਂ ਦੇ ਵਿੱਚ ਕਾਫੀ ਗ੍ਰਾਵਿਟੀ ਜਿਹੜੀ ਹੈ ਉਹ ਆਈ ਸੀ ਕਾਫੀ ਕੇਸ ਕੱਟੇ ਸੀ ਤਾਂ ਹੋਣਾ ਫਿਰ ਡੇਂਗੂ ਨੂੰ maat ਦੇਣ ਦੇ ਲਈ ਜਿਹੜਾ ਇਹ ਮੁਹਿੰਮ ਆ ਉਸ ਨੂੰ ਸ਼ੁਰੂ ਕੀਤਾ ਗਿਆ ਦੱਸਦੀ ਹੈ ਕਿ ਮੁਹਾਲੀ ਦੇ ਵਿੱਚ ਇਸ ਦੀ ਜਿਹੜੀ ਸ਼ੁਰੂਆਤ ਆ ਉਹ ਹੋਈ ਆ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਸਾ ਮੁਹਿੰਮ ਦੀ ਜਿਹੜੀ ਸ਼ੁਰੂਆਤ ਉਹ ਕੀਤੀ ਜਾਵੇਗੀ ਇਸ ਜਗ੍ਹਾ ਤੋਂ ਜਿਹੜੀ ਉਨ੍ਹਾਂ ਦੇ ਵੱਲੋਂ ਇੱਕ ਪੈਦਲ ਯਾਤਰਾ ਜਿਹੜੀ ਕੱਢੀ ਜਾਵੇਗੀ ਇਹ ਪੈਦਲ ਯਾਤਰਾ ਜਿਹੜੀ ਆ ਇੱਥੀ ਇਲਾਕੇ ਦੇ ਵਿੱਚ ਜਿਹੜਾ ਵਕ ਵਕ ਇਲਾਕਿਆਂ ਦੇ ਵਿੱਚ ਘੁੰਮ ਕੇ ਜਿਹੜਾ ਲੋਕਾਂ ਨੂੰ ਇਸ ਤੇ ਪ੍ਰਤੀ ਸੁਚੇਤ ਵੀ ਕੀਤਾ ਜਾਵੇਗਾ ਤੇ ਨਾਲ ਜਿਹੜੀਆਂ ਜਗਾਵਾਂ ਨੇ ਉਹਨਾਂ ਦਾ ਜਾਇਜ਼ਾ ਲਿਆ ਜਾਵੇਗਾ ਕਿਉਂਕਿ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਉਸ ਤੇ ਨਾਲ ਜਿਹੜੀਆਂ ਬਿਮਾਰੀਆਂ ਜਿਵੇਂ ਡੇਂਗੂ ਬੁਖਾਰ ਆਦਿ ਜਿਹੜੀਆਂ ਨੇ ਇਹ ਵੀ ਮੱਛਰ ਦੇ ਕਾਰਨ ਕਾਫੀ ਜ਼ਿਆਦਾ ਫੈਲਦੀਆਂ ਨੇ ਜਿਸ ਦੇ ਕਰਕੇ ਜਿਹੜਾ ਹੁਣ ਪੰਜਾਬ ਸਰਕਾਰ ਪਹਿਲਾਂ ਹੀ ਇਸ ਤੇ ਨੱਥ ਪਾਉਣ ਦੇ ਲਈ ਜਿਹੜੀਆਂ ਮੁਹਿੰਮਾਂ ਸ਼ੁਰੂ ਕਰ ਚੁੱਕੀ ਹੈ ਬੱਚਿਓ ਗੁੱਡ ਮਾਰਨਿੰਗ ਮਾਰਨਿੰਗ ਸਰ ਬੱਚੇ ਗੁੱਡ ਮਾਰਨਿੰਗ ਦਾ ਜਵਾਬ ਦਿੰਦੇ ਆ ਸਸਕਾਰ ਵਾਲੇ ਬੱਚਾ ਤੁਸੀਂ ਸਾਰੇ ਜਣੇ ਸਪਾਈ ਹੋ ਜਿਸ ਤਰ੍ਹਾਂ ਆਪਣੇ ਫੌਜੀ ਬਾਰਡਰ ਤੇ ਲੜਦੇ ਆ ਔਰ ਜਿਹੜੇ ਬੀਐਸਐਫ ਵਾਲੇ ਆ ਉਹ ਵਾਲੇ ਔਰ ਸਾਰੇ ਜਣੇ ਆਪਣੇ ਪੰਜਾਬ ਪੁਲਿਸ ਆ ਮੁਸ਼ਤਿਹਦ ਰਹਿੰਦੇ ਆ ਤੇ ਜਦੋਂ ਕੋਈ ਵੀ ਲੜਾਈ ਲੜਨੀ ਹੁੰਦੀ ਆ ਤਾਂ ਉਹਦੇ ਵਾਸਤੇ ਇੱਕ ਫੌਜ ਹੁੰਦੀ ਆ ਜਿਸ ਤਰ੍ਹਾਂ ਕਰੋਨਾ ਦੇ ਵਾਰੀਅਰ ਤੁਸੀਂ ਸੀ ਆਸ਼ਾ ਵਰਕਰ ਸੀ ਜਿਹੜੇ ਮੈਡੀਕਲ ਪਰਸਨਲ ਆ ਉਹ ਸੀ ਇਸੇ ਤਰ੍ਹਾਂ ਜਿਹੜੀ ਡੈਂਗੀ ਦੇ ਖਿਲਾਫ ਲੜਾਈ ਆ ਉਹਦੇ ਚ ਜਿਹੜੇ ਮੇਨ ਲੀਡ ਰੋਲ ਵਿੱਚ ਤੁਸੀਂ ਹੋ ਤੇ ਆਪਾਂ ਇਹ ਡਿਊਟੀ ਕਰਨੀ ਆਣ ਵਾਲੇ ਕਿਉਂਕਿ ਜਦੋਂ ਅੱਗੇ ਡੈਂਗੀ ਦਾ ਮੌਸਮ ਆਣਾ ਬਰਸਾਤ ਤੋਂ ਪਹਿਲਾਂ ਆਪਾਂ ਬਹੁਤ ਪਹਿਲਾਂ ਤਿਆਰੀ ਸ਼ੁਰੂ ਕੀਤੀ ਐ ਇਸ ਵਾਰ ਨਾਰਮਲੀ ਅਸੀਂ ਜੁਲਾਈ ਦੇ ਮਹੀਨੇ ਚ ਕਰਦੇ ਸੀ ਬਟ ਅਸੀਂ ਇਸ ਵਾਰ ਇਹਪ੍ਰਲ ਦੇ ਵਿੱਚ ਜਿਹੜੀ ਆ ਗਿਆ ਸਕਰੀਨਿੰਗ ਸਾਰਾ ਕੁਝ ਸ਼ੁਰੂ ਕਰਤਾ ਹੋਇਆ ਔਰ ਮਈ ਦੇ ਵਿੱਚ ਵੀ ਔਰ ਸਾਰਾ ਜੂਨ ਦੇ ਵਿੱਚ ਸਾਡਾ ਜਿਹੜਾ ਲਗਾਤਾਰ ਮਹਿੰਮ ਜਿਹੜੀ ਐ ਚੱਲਦੀ ਰਹੇਗੀ ਇਸ ਤਰ੍ਹਾਂ ਹੀ ਔਰ ਇਹਦੇ ਵਿੱਚ ਹੀ ਤੁਸੀਂ ਦੇਖਦੇ ਹੋ ਕਿ ਜਿਸ ਤਰ੍ਹਾਂ ਆਪਾਂ ਡੰਗੀ ਤੇ ਵਾਰ ਕਰ ਰਹੇ ਆ ਐਸੀ ਤਰ੍ਹਾਂ ਦੁਸ਼ਮਣ ਨੇ ਸਾਡੇ ਤੇ ਵਾਰ ਕੀਤਾ ਉਹਦਾ ਵੀ ਜਵਾਬ ਦੇਣਾ ਉਹਦੇ ਵਿੱਚ ਵੀ ਫੌਜ ਤੋਂ ਬਾਅਦ ਜਿਹੜਾ ਸਭ ਤੋਂ ਅਗਲਾ ਇੰਪੋਰਟੈਂਟ ਰੋਲ ਹੈ ਉਹ ਡਾਕਟਰਾਂ ਦਾ ਮੈਡੀਕਲ ਪ੍ਰੋਫੈਸ਼ਨਲਸ ਦਾ ਨਰਸਿਸ ਦਾ ਆਸ਼ਾ ਵਰਕਰ ਦਾ ਹੁੰਦਾ ਤੇ ਇਹ ਆਪਾਂ ਉਹਦੀ ਵੀ ਤਿਆਰੀ ਕਰਨੀ ਆ ਬਾਕੀ ਸਾਰਿਆਂ ਨੂੰ ਜਿਹੜੇ ਸਕੂਲ ਕਾਲਜ ਬੰਦ ਕਰਤੇ ਜਾਣਗੇ ਬਟ ਆਪਾਂ ਸਾਰੇ ਡਿਊਟੀ ਤੇ ਰਵਾਂਗੇ ਔਰ 24/7 ਰਵਾਂਗੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਹਮਲੇ ਹੁੰਦੇ ਆ ਰਾਤ ਨੂੰ ਜ਼ਿਆਦਾ ਹੁੰਦੇ ਆ ਜੇ ਰੱਬ ਨਾ ਕਰੇ ਕਿਤੇ ਵੀ ਆਪਣੀ ਸੇਵਾ ਦੇ ਲੋੜ ਪੈਂਦੀ ਆ ਆਪਾਂ ਹਮੇਸ਼ਾ ਹਾਜ਼ਰ ਰਵਾਂਗੇ ਤਤਪਰ ਰਵਾਂਗੇ ਔਰ ਉਹਦੇ ਬਾਰੇ ਮੈਂ ਸਾਰੀ ਜਿਹੜੀ ਡਿਟੇਲ ਦੇ ਵਿੱਚ ਹੈਗਾ ਉਹ ਇਨਫੋਰਮੇਸ਼ਨ ਸ਼ੇਅਰ ਵੀ ਕਰਦਾਗਾ ਅਸੀਂ ਸਾਰੀ ਤਿਆਰੀ ਆਪਣੀ ਕਰ ਚੁੱਕੇ ਆ ਸਾਡੇ ਡਾਇਰੈਕਟਰ ਸਾਹਿਬ ਨਾਲ ਜ਼ਿਲ੍ਹਾ ਪ੍ਰਸ਼ਾਸਨ ਨਾਲ ਤੇ ਅਸੀਂ ਪੂਰਾ ਜਿੰਨੇ ਵੀ ਸਾਡੇ ਸਾਰੇ ਸਟਾਫ ਹੈ ਉਹਨਾਂ ਨੂੰ ਆਪਣੇ ਹੈੱਡਕੁਆਰਟਰ ਮੇਨਟੇਨ ਕਰਨ ਲਈ ਔਰ ਰਾਤ ਨੂੰ ਜਿਹੜਾ ਹੈਗਾ ਸਟਾਫ ਦੀ ਡਿਊਟੀ ਵਧਾਉਣ ਵਾਸਤੇ ਔਰ ਬਲੱਡ ਦਾ ਬਲੱਡ ਕੰ ਬਲੱਡ ਬੈਗ ਬਲੱਡ ਕੰਪੋਨੈਂਟਸ ਦਾ ਜਿਹੜਾ ਹੈਗਾ ਸਾਰੀਆਂ ਦਵਾਈਆਂ ਸਟੋਰ ਕਰਨ ਵਾਸਤੇ ਔਰ ਜਨਰੇਟਰ ਔਰ ਜਿਹੜੇ ਬੈਕਅਪ ਲਾਈਟਸ ਆ ਜਦੋਂ ਲਾਈਟ ਬੰਦ ਹੋ ਜਾਂਦੀ ਹੈ ਤਾਂ ਉਹਦੇ ਵਾਸਤੇ ਜਿਹੜੀਆਂ ਕੋਈ ਐਮਰਜੈਂਸੀ ਸਰਵਿਸਸਾਂ ਹੈ ਔਰ ਜਿੰਦੇ ਸਾਡੇ ਵੈਂਟੀਲੇਟਰ ਹੈ ਜਾਂ ਆਈਸੀਯੂ ਐਂਟੈਂਸਿਵ ਕੇਅਰ ਯੂਨਿਟ ਆ ਉਹਦੀ ਸਾਰੀ ਇਕੁਪਮੈਂਟ ਅਸੀਂ ਬਿਲਕੁਲ ਸਾਰੀ ਫਿੱਟ ਕਰ ਲਈਏ ਸਾਰੇ ਹਸਪਤਾਲਾਂ ਦੇ ਵਿੱਚ ਸੋ ਜਿਸ ਤਰ੍ਹਾਂ ਸਾਡੀ ਆਰਮੀ ਫੁੱਲੀ ਪ੍ਰਪੇਅਰਡ ਹੈ ਸਾਨੂੰ ਕਿਸੇ ਵੀ ਦੁਸ਼ਮਣ ਦੇ ਵਾਰ ਤੋਂ ਬਚਾ ਲੀ ਉਹਨਾਂ ਨੇ ਜਿੰਨੀਆਂ ਹੁਣ ਤੱਕ ਉਹਨਾਂ ਦੀਆਂ ਚਾਹੇ ਡਰੋਨਸ ਆਈਆਂ ਚਾਹੇ ਮਜ਼ਾਈਲਾ ਆਈਆਂ ਚਾਹੇ ਜਾਜ ਆਈਆਂ ਉਹ ਸਾਰਿਆਂ ਨੂੰ ਰੋਕ ਦਿੱਤਾ ਉਹਨਾਂ ਨੇ ਇਸੇ ਤਰ੍ਹਾਂ ਆਪਾਂ ਵੀ ਜਿਹੜਾ ਹੈਗਾ ਜ਼ਮੀਨ ਦੇ ਉੱਤੇ ਹਸਪਤਾਲਾਂ ਦੇ ਵਿੱਚ ਜੇ ਕਿਸੇ ਨੂੰ ਲੋੜ ਪਵੇ ਤਾਂ ਆਪਾਂ ਵੀ ਜਾਨਾਂ ਬਚਾਉਣ ਲਈ ਤਿਆਰ ਆਂ ਤੇ ਅੱਜ ਦੀ ਜਿਹੜੀ ਸਾਡੀ ਕੰਪੇਨ ਹੈ ਇਹ ਅਸੀਂ ਡੈਂਗੂ ਜਿਹੜਾ ਹੈਗਾ ਹਰ ਸ਼ੁੱਕਰਵਾਰ ਡੈਂਗੀ ਤੇ ਵਾਰ ਇਹਦੇ ਬਾਰੇ ਮੈਂ ਸਾਰੇ ਜਿੰਨੇ ਵੀ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੇਨਤੀ ਕਰਦਾ ਹਾਂ ਖਾਸ ਕਰਕੇ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਹੈ ਕਿਉਂਕਿ ਜਿਹੜੀ ਸਾਡੀ ਪਿੰਡ ਦੀ ਸਿਹਤ ਕਮੇਟੀ ਹੈ ਜਨ ਉਸੇ ਵਿਲੇਜ ਹੈਲਥ ਨਿਊਟ੍ਰੀਸ਼ਨ ਐਂਡ ਸੈਨੀਟੇਸ਼ਨ ਕਮੇਟੀ ਕਹਿੰਦੇ ਆ ਤੇ ਸਾਡੇ ਜਿਹੜੇ ਨਰਸਿੰਗ ਸਟੂਡੈਂਟਸ ਹੈ ਇਹ ਫਰੰਟ ਲਾਈਨ ਵਾਰੀਅਰਸ ਆ ਜਿਵੇਂ ਬਾਰਡਰ ਤੇ ਫੌਜ ਹੁੰਦੀ ਆ ਬਾਰਡਰ ਸਕਿਉਰਿਟੀ ਫੋਰਸ ਹੁੰਦੇ ਆ ਤੁਸੀਂ ਯੂ ਆਰ ਲਾਈਕ ਬਾਰਡਰ ਸਕਿਉਰਿਟੀ ਫੋਰਸ ਐਂਡ ਦਾ ਇੰਡੀਅਨ ਆਰਮੀ ਜਿਹੜੀ ਜਿਹੜੀ ਇਨਫੈਂਟਰੀ ਆ ਜਿਹੜੀ ਬਾਰਡਰ ਤੇ ਜਾ ਕੇ ਲੜਾਈ ਲੜਦੀ ਆ ਤੇ ਬਾਕੀ ਸਾਡਾ ਸਾਰਿਆਂ ਦਾ ਪਲੈਨਿੰਗ ਦੇ ਵਿੱਚ ਮੈਡੀਸਨ ਸਪਲਾਈਸ ਦੇ ਵਿੱਚ ਰੋਲ ਹੋਏਗਾ ਬਹੁਤ ਸਾਰੇ ਹਸਪਤਾਲਾਂ ਤੁਸੀਂ ਇਹ ਮੇਕ ਸ਼ੋਰ ਕਰਨਾ ਕਿ ਹਰ ਇੱਕ ਟੀਚਰ ਤੁਹਾਡੀ ਸਾਰਿਆਂ ਦੀ ਟ੍ਰੇਨਿੰਗ ਹੋ ਚੁੱਕੀ ਆ ਹੋ ਚੁੱਕਿਆ ਨਾ ਬੱਚੋ ਤੁਹਾਨੂੰ ਪਤਾ ਹੈ ਤੁਸੀਂ ਡੰਗੀ ਦਾ ਲਾਰਵਾ ਪਸੰਦ ਦਿਓ ਤੁਸੀਂ ਸਾਰੇ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਚੁੱਕੀ ਆ ਪੂਰੀ ਹੁਣ ਅਸੀਂ ਹਰ ਇੱਕ ਬੱਚੇ ਨੂੰ ਟ੍ਰੇਨ ਕਰਨਾ ਕਿ ਉਹ ਆਪਣੇ ਘਰ ਦੇ ਵਿੱਚ ਦੇਖੇ ਜਾ ਕੇ ਆਪਣੇ ਕੋਲੇ 20 ਲੱਖ ਬੱਚੇ ਆ ਹੁਣ ਸਾਡੇ ਕੋਲੇ 1 ਲੱਖ ਜਿਹੜੇ ਹੈਗੇ ਆ ਉਹ ਪੈਰਾਮੈਡਿਕਸ ਸਾਡੇ ਕੋਲ ਸਪਾਈ ਐਸ ਲੜਾਈ ਦੇ ਵਿੱਚ ਤੇ ਉਹ 20 ਲੱਖ ਬੰਦਿਆਂ ਨੂੰ ਵੀ ਅਸੀਂ ਪਹਿਲਾਂ ਉਹਨਾਂ ਨੂੰ ਜਿਹੜਾ ਹੈਗਾ ਉਹ ਵੈਕਟਰ ਬੋਰਨ ਮੱਕੀਆਂ ਤੇ ਮੱਛਰਾਂ ਨਾਲ ਫੈਲਣ ਵਾਲੀਆਂ ਬਿਮਾਰੀਆਂ ਬਾਰੇ ਪੂਰੀ ਜਾਣਕਾਰੀ ਦੇਣੀ ਆ ਬੱਚਿਆਂ ਨੂੰ ਉਹ ਆਪਣੇ ਆਪਣੇ ਪਰਿਵਾਰ ਨੂੰ ਆਪਣੇ ਤਾਇ ਚਾਚੇ ਨੂੰ ਆਪਣੀ ਭੂਆ ਮਾਸੀ ਨੂੰ ਇਹਨਾਂ ਬਿਮਾਰੀਆਂ ਤੋਂ ਬਚਾਣਗੇ ਆਪਣੇ ਆਪਣੇ ਪਿੰਡ ਨੂੰ ਆਪਣੇ ਆਪਣੇ ਮਹੱਲੇ ਨੂੰ ਡੈਂਗੂ ਰਹਿਤ ਕਰਨਗੇ ਮੱਛਰ ਰਹਿਤ ਕਰਨਗੇ ਮਲੇਰੀਆ ਤੋਂ ਬਚਾਣਗੇ ਚਿਕਨ ਗੁੜੀਆਂ ਤੋਂ ਬਚਾਣਗੇ ਡਾਇਰੀ ਡਿਜ਼ੀਜ਼ ਤੋਂ ਬਚਾਣਗੇ ਸੋ ਇਹ ਜਿਹੜੀ ਇਨਫੋਰਮੇਸ਼ਨ ਆ ਇਹ ਆਪਾਂ ਘਰ ਘਰ ਤੱਕ ਪਹੁੰਚਾਣੀ ਆ ਤੇ ਉਹਦੇ ਵਾਸਤੇ ਫਰੰਟ ਲਾਈਨ ਵਾਰੀਅਰ ਤੁਸੀਂ ਹੋ ਅੱਜ ਆਪਾਂ ਜਿਹੜਾ ਇਹ ਫੇਸ ਆਉਣ ਤੋਂ ਸ਼ੁਰੂ ਕਰ ਰਹੇ ਹਾਂ ਤੁਸੀਂ ਹੁਣ ਪਹਿਲਾਂ ਮਾਰਚ ਕਰੋਗੇ ਫਿਰ ਆਪਾਂ ਜਾ ਕੇ ਜਿੱਥੇ ਡਾਂਗੀ ਦਾ ਲਾਰ ਬਾਥ ਤੁਹਾਨੂੰ ਦਿਖਾਵਾਂਗੇ ਘਰ-ਘਰ ਜਾ ਕੇ ਆਪਾਂ ਲੱਭਾਂਗੇ ਉਹਨਾਂ ਨੂੰ ਔਰ ਲੋਕਾਂ ਨੂੰ ਐਜੂਕੇਟ ਕਰਾਂਗੇ ਉਹਦੇ ਵਿੱਚ ਬੜੀਆਂ ਮੋਟੀਆਂ-ਮੋਟੀਆਂ ਗੱਲਾਂ ਉਹਨਾਂ ਨੂੰ ਕਹਣਾ ਜੀ ਇੱਕ ਤਾਂ ਤੁਹਾਡੇ ਘਰ 'ਚ ਫ੍ਰਿਜ ਹੈ ਉਹਦੀ ਟ੍ਰੇ ਦੇਖੋ ਉਹਦਾ ਪਾਣੀ ਆ ਹਰ ਸ਼ੁੱਕਰਵਾਰ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਦਿਓ ਤੇ ਚੈੱਕ ਕਰ ਲਓ ਇਸੇ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਗਰਮੀ ਕਰਕੇ ਤੁਸੀਂ ਕੂਲਰ ਚਲਾਉਂਦੇ ਹੋ ਠੰਡੀ ਹਵਾ ਵਾਲਾ ਉਹਦੇ ਵਿੱਚ ਪਾਣੀ ਆ ਉਹਨੂੰ ਚੰਗੀ ਤਰ੍ਹਾਂ ਸੁਕਾ ਦਿਓ ਫਿਰ ਤਾਜ਼ਾ ਪਾਣੀ ਪਾ ਲਓ ਉਸ ਤੋਂ ਪੰਜ ਚਾਰੇ ਪਾਣੀ ਦੇ ਕਟੋਰੇ ਰੱਖਦੇ ਹੋ ਉਹਨੂੰ ਸੁਕਾ ਦਿਓ ਜਾਂ ਦੋ ਕਟੋਰੇ ਰੱਖ ਲਓ ਕਟੋਰਿਆਂ ਦਾ ਤਾਂ ਬੜਾ ਸੌਖਾ ਕੰਮ ਹੈ ਜੀ ਪੰਜ ਚਾਰੇ ਕਟੋਰੇ ਰੱਖਣ ਦਾ ਸ਼ੌਕ ਹੈ ਇੱਕ ਮੂਦਾ ਮਾਰ ਦਿਓ ਇੱਕ ਭਰ ਦਿਓ ਇੱਕ ਦਿਨ ਉਹ ਇੱਕ ਦਿਨ ਉਹ ਇੱਕ ਦਿਨ ਉਹ ਇੱਕ ਦਿਨ ਉਹ ਮਾਲ ਕੋਈ ਕੋਈ ਸਾਰਾ ਇਸੇ ਤਰ੍ਹਾਂ ਤੁਸੀਂ ਆਪਣੇ ਪੀਣ ਵਾਸਤੇ ਪਾਣੀ ਸਟੋਰ ਕਰਦੇ ਹੋ ਇਹ ਮੈਂ ਵੀ ਐਡਵਾਈਸ ਕਰੂੰਗਾ ਕਿ ਜੜੀਆਂ ਪਲੇਸਸ ਆ ਪਬਲਿਕ ਪਲੇਸਸ ਆ ਉੱਥੇ ਸਾਡੇ ਕੋਲ ਪਾਣੀ ਹੋਣਾ ਚਾਹੀਦਾ ਅੱਜ ਕੱਲ ਦਾ ਜੀ ਨੈਸੈਸਿਟੀ ਵੀ ਆ ਪਰ ਜਿਹੜੇ ਡਰਾਮਾ ਉਹਨਾਂ ਨੂੰ ਟੱਕ ਕੇ ਰੱਖਣਾ ਉਹਨਾਂ ਨੂੰ ਤੇ ਉਹਨਾਂ ਨੂੰ ਵੀ ਹਫ਼ਤੇ 'ਚ ਇੱਕ ਵਾਰੀ ਖਾਲੀ ਕਰਕੇ ਸੁਕਾ ਕੇ ਦੁਬਾਰਾ ਭਰ ਲਓ ਉਹਨੂੰ ਪਾਣੀ ਨਾ ਬਸ ਪ੍ਰਕੌਸ਼ਨ ਸਿਰਫ ਇੰਨੀ ਆ ਇਸ ਤੋਂ ਸਵਾਏ ਜੇ ਕਿਤੇ ਤੁਹਾਡੇ ਕੋਲ ਸਟੈਗਨੈਂਟ ਵਾਟਰ ਆ ਜੇ ਤਨੀਆਂ ਬਰਸਾਤਾਂ ਵਿੱਚ ਹੋਏਗਾ ਜਿੱਥੇ ਪਾਣੀ ਨੂੰ ਡਰੇਨ ਨਹੀਂ ਕੀਤਾ ਜਾ ਸਕਦਾ ਤਾਂ ਸੇਤ ਮੈਕਬਨ ਨੂੰ ਦੱਸੋ ਸਾਡੇ ਕੋਲ ਸਪਰੇ ਹੁੰਦੇ ਆ ਅਸੀਂ ਸਪਰੇ ਕਰਾਂਗੇ ਆ ਕੇ ਫਿਊਮਿਗੇਸ਼ਨ ਲਗਾਤਾਰ ਚੱਲਦੀ ਪਈ ਆ ਜਿਹੜਾ ਮੱਛਰਾਂ ਵਾਸਤੇ ਉਹ ਵਾਰੀ ਸਾਡੇ ਜਿਹੜਾ ਸਾਡਾ ਸਾਰਾ ਕੁਝ ਚੱਲੇ ਜਾਏਗਾ ਤੁਹਾਡੇ ਕੋਲ ਵੀ ਜੇ ਕੋਈ ਤੁਹਾਨੂੰ ਨਹੀਂ ਵੀ ਆਇਆ ਕੋਈ ਤੁਹਾਨੂੰ ਲੱਗਦਾ ਵੀ ਉੱਥੇ ਜਿਹੜੇ ਮੱਛਰ ਬਹੁਤ ਐ ਪਾਣੀ ਖੜਾ ਹੋਇਆ ਤਾਂ ਕੋਈ ਵੀ ਜਿਹੜ ਵੈਜੀਟੇਬਲ ਬਾਇਰ ਜਿਵੇਂ ਆਪਾਂ ਘਰਾਂ ਦੇ ਵਿੱਚ ਪਕੌੜੇ ਕੱਢਦੇ ਆ ਕ੍ਰੇਲੇ ਤਲਦੇ ਆ ਜਿਹੜਾ ਬਚਿਆ ਹੋਇਆ ਉਹ ਤੇਰਾ ਹਲਕਾ ਜਿਹਾ ਉੱਤੇ ਸਿਰਕਦੇ ਹੋ ਤੇ ਇੱਕ ਪਤਲੀ ਜਿਹੀ ਲੇਅਰ ਬਣ ਜੇਗੀ ਚਮਕਦੀ ਤੇ ਉਹ ਸਾਰੇ ਮਰ ਜਾਣਗੇ ਉਹਦੇ ਵਿੱਚ ਤੇ ਇਹ ਵੀ ਇੱਕ ਤਰੀਕਾ ਹੈਗਾ ਜਿਹੜੇ ਜਿੱਥੇ ਕਿਤੇ ਛੋੜਾ ਜਿਹਾ ਪਾਣੀ ਖੜਾ ਹੋਇਆ ਜੇ ਕੋਈ ਵੱਡਾ ਟੋਬਾ ਹੈਗਾ ਤਾਂ ਸਾਡੇ ਕੋਲੇ ਖਾਸ ਇੱਕ ਮੱਛੀ ਵੀ ਆ ਉਹ ਡੰਗੀ ਦਾ ਲਾਰਵਾ ਖਾ ਜਾਂਦੀ ਆ ਗੰਬੂਜ਼ੀਆ ਫਿਸ਼ ਉਹ ਅਸੀਂ ਫ੍ਰੀ ਦਿੰਦੇ ਆ ਸਾਰੇ ਸੋ ਇਹ ਜਿਹੜੀ ਜਾਣਕਾਰੀ ਆ ਤੁਸੀਂ ਨਾ ਜੇ ਜੇ ਤੁਸੀਂ ਇੰਨੀ ਜਾਣਕਾਰੀ ਹਰ ਬੱਚੇ ਨੂੰ ਦੇ ਦਿੱਤੀ ਤਾ ਪਿਛਲੀ ਵਾਰੀ ਸਾਡੇ ਜਿਹੜੇ ਕੇਸੇ ਸੀਗੇ ਉਹ 50% ਘੱਟ ਹੋਏ ਸੀਗੇ ਤੇ ਇਸ ਵਾਰੀ ਮੇਰਾ ਅੰਦਾਜ਼ਾ ਹੈ ਕਿ 80 ਤੋਂ 90% ਕੇਸਸ ਘਟ ਕਰਨੇ ਆਪਾਂ ਡੈਂਗੀ ਦੇ ਔਰ ਪਹਿਲਾਂ ਸਾਡੇ ਮੌਤਾਂ ਹੁੰਦੀਆਂ ਸੀ 40-41 ਪਿਛਲੀ ਵਾਰੀ 13 ਹੋਈਆਂ ਸੀ ਇਸ ਵਾਰੀ ਅਸੀਂ ਕੋਸ਼ਿਸ਼ ਕਰਦੀਆਂ ਕਿ ਕੋਈ ਮੌਤ ਵੀ ਨਾ ਹੋਵੇ ਠੀਕ ਹੈ ਡੈਂਗੂ ਕਰਕੇ ਨਾ ਹੋਵੇ ਕਈ ਵਾਰੀ ਇਹਦੇ ਵਿੱਚ ਆਪਣੇ ਮੈਡੀਕਲ ਪਰਸਨਲ ਵੀ ਤੇ ਸਾਰਿਆਂ ਨੇ ਸਾਰੇ ਬੱਚਿਆਂ ਨੇ ਟੀਚਰਸ ਨੇ ਆਪਣੇ ਸਕੂਲਾਂ ਨੂੰ ਤੁਸੀਂ ਲੋਕਾਂ ਨੇ ਆਪਣੇ ਆਪਣੇ ਹਸਤਾਲਾਂ ਨੂੰ ਆਪਣੇ ਆਪਣੇ ਘਰਾਂ ਨੂੰ ਤੇ ਤੁਸੀਂ ਲਗਾਤਾਰ ਜਿਹੜੀ ਇਹ ਵਾਲੀ ਰੋਸ਼ਨੀ ਆ ਇਹ ਇਨਫੋਰਮੇਸ਼ਨ ਆ ਸਾਰੇ ਬੰਦਿਆਂ ਨਾਲ ਸ਼ੇਅਰ ਕਰਨੀ ਆ ਪਿੰਡ ਦੇ ਵਿੱਚ 15 ਮੈਂਬਰ ਕਮੇਟੀ ਆ ਜਿੰਨੀਆਂ ਆਸ਼ਾ ਵਰਕਰਾਂ ਉਹ ਮੈਂ ਸਾਰੇ ਪੰਜਾਬ ਦੀ ਆਸ਼ਾ ਵਰਕਰ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਦੇ ਵਿੱਚ ਪਹਿਲਾ ਕੰਮ ਇਹ ਕਰੋ ਕਿ ਉਹਨਾਂ ਨੂੰ ਸਾਰਿਆਂ ਨੂੰ ਡੈਂਗੀ ਦਾ ਲਾਰਵਾ ਦਿਖਾ ਦਿਓ ਜਾ ਕੇ ਘਰ-ਘਰ ਜਾ ਕੇ ਉਹਨਾਂ ਨੂੰ ਦਿਖਾ ਦਿਓ ਵੀ ਕੱਲੇ-ਕੱਲੇ ਘਰ ਚੈੱਕ ਕਰੋ ਨਾਲੇ ਉਹਨੂੰ ਕਹੋ ਜੀ ਤੂੰ ਮੇਰੀ ਜਿਹੜੀ ਇਹ ਜੜੀ ਇਹ ਲੜਾਈ ਦਾ ਹਿੱਸਾ ਬਣ ਜਾ ਤੇ ਆਓ ਚੱਲੀਏ ਆਪਾਂ ਸਾਰਾ ਪਿੰਡ ਜਿਹੜਾ ਹੈਗਾ ਜੇ ਸਾਰੇ ਪਿੰਡ ਡੈਂਗੂ ਫ੍ਰੀ ਹੋਏਗਾ ਉਹਨਾਂ ਨੂੰ ਸਪੈਸ਼ਲ ਗ੍ਰਾਂਟ ਵੀ ਦੇਾਂਗੇ ਅਸੀਂ ਐਪਰੀਸ਼ੀਏਸ਼ਨ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਨਾਮ ਵੀ ਦੇਾਂਗੇ ਅਸੀਂ ਸੋ ਆਓ ਹੁਣ ਆਪਾਂ ਜਿਹੜਾ ਆਪਣਾ ਮਾਰ ਸ਼ੁਰੂ ਕਰੀਏ ਉਸ ਤੋਂ ਬਾਅਦ ਜਾ ਕੇ ਆਪਾਂ ਜਾਂਗੀ ਦੇ ਲਾਰਬਾ ਲੱਭਦੇ ਆਂ